I A M Industrial Association of Mohali ਦੀ ਪਹਿਲੀ ਐਨੂਅਲ ਜਨਰਲ ਮੀਟਿੰਗ ਪ੍ਰਧਾਨ ਦਵਿੰਦਰ ਸਿੰਘ ਲੌਂਗੀਆ ਦੀ ਅਗਵਾਈ ਵਿੱਚ ਫੇਸ ਗਿਆਰਾਂ ਵਿਖੇ ਹੋਈ, ਜਿਸ ਵਿੱਚ ਐਸੋਸੀਏਸ਼ਨ ਦੇ ਮੈਂਬਰਾਂ ਵੱਲੋਂ ਹਿੱਸਾ ਲਿਆ ਗਿਆ। ਇਸ ਮੌਕੇ ਐਸੋਸੀਏਸ਼ਨ ਦੇ ਐਗਜ਼ੀਕਿਊਟਿਵ ਮੈਂਬਰਾਂ ਵੱਲੋਂ ਐਸੋਸੀਏਸ਼ਨ ਦੀਆਂ ਉਪਲਬਧੀਆਂ ਦੇ ਬਾਰੇ ਜਾਣਕਾਰੀ ਦਿੱਤੀ ਗਈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਐਸੋਸੀਏਸ਼ਨ ਦੇ ਪ੍ਰੋਗਰਾਮਾਂ ਦੇ ਬਾਰੇ ਚਰਚਾ ਕੀਤੀ ਗਈ। ਮੀਡੀਆ ਨੂੰ ਦਿੱਤੀ ਗਈ ਜਾਣਕਾਰੀ, ਆਓ ਵੇਖੋ ਪੂਰੀ ਰਿਪੋਰਟ।
ਅਸੀਂ ਇੰਡਸਟਰੀਅਲ ਐਸੋਸੀਏਸ਼ਨ Mohali ਦਾ ਮੈਂ ਪ੍ਰੈਜ਼ੀਡੈਂਟ ਹਾਂ ਜੀ, ਮੇਰਾ ਨਾਮ ਦਵਿੰਦਰ ਸਿੰਘ ਲੌਂਗੀਆ। ਤੇ ਇਹ ਬੇਸਿਕਲੀ ਜਿਹੜੀ ਏਜੀਐਮ ਸੀਗੀ, ਇਸੇ ਕਰਕੇ ਬੁਲਾਈ ਸੀਗੀ ਕਿ ਜੋ ਅਸੀਂ ਪਿਛਲੇ ਸਾਲ ਦੇ ਵਿੱਚ ਕੀਤਾ ਹੈ ਤੇ ਅੱਗੇ ਦੇ ਕੀ ਕਰਨਾ ਹੈ, ਸਾਰੇ ਮੈਂਬਰਸ ਨੂੰ ਬੁਲਾ ਕੇ ਉਹਨਾਂ ਨੇ ਡਿਸਕਸ ਕੀਤਾ ਤੇ ਜੋ ਪਿੱਛੇ ਦਾ ਹਿਸਾਬ ਕਿਤਾਬ ਸੀਗਾ, ਉਹ ਸਾਰਾ ਕਲੀਅਰ ਕੀਤਾ ਹੈ। ਤੇ ਉਸ ਤੋਂ ਬਾਅਦ ਇਹ ਜੋ ਵੀ ਅੱਗੇ ਦੀ ਪਲਾਨ ਸੀਗੇ, ਜੋ ਕੁਝ ਕੰਮ ਰਹਿੰਦੇ ਸੀਗੇ, ਕੁਝ ਹੋਣੇ ਵਾਲੇ ਨੇ, ਉਹ ਡਿਸਕਸ ਕੀਤੇ।
ਤੇ ਏਜੀਐਮ ਚ ਮਤਲਬ ਕਿ ਸਾਰੇ ਮੈਂਬਰ ਤੁਹਾਡੇ ਹਾਜ਼ਰ ਸੀ ਇਸ ਟਾਈਮ?
ਅਹ ਕਾਫੀ ਹੱਦ ਤੱਕ ਹਾਜ਼ਰ ਸੀਗੇ। ਕਈ ਮੈਂਬਰ, ਕਈ ਐਦਾਂ ਦੇ ਕੁਝ ਐਦਾਂ ਦੇ ਰੁਝਾਵੇਂ ਹੁੰਦੇ ਨੇ, ਨਹੀਂ ਆ ਪਾਏ ਨੇ ਤੇ ਉਸ ਕਰਕੇ ਕੁਝ ਮੈਂਬਰ ਐਬਸੈਂਟ ਸੀਗੇ, ਬਟ ਜ਼ਿਆਦਾ ਮੈਂਬਰਸ ਪ੍ਰੈਜ਼ੈਂਟ।
ਸਰ, ਐਸੋਸੀਏਸ਼ਨ ਦਾ ਮੇਨ ਕੰਮ ਕੀ ਹੈ? ਇਹਦਾ ਕੀ ਵਰਕ ਹੈ? ਇਹਦਾ ਇਹਦਾ ਕ੍ਰਾਈਟੇਰੀਆ ਕੀ ਹੈ ਇਹਦਾ ਐਸੋਸੀਏਸ਼ਨ ਦਾ?
ਇਹ ਐਸੋਸੀਏਸ਼ਨ ਬੇਸਿਕਲੀ ਇੰਡਸਟਰੀ ਦੇ ਅਪਲਿਫਟਮੈਂਟ ਵਾਸਤੇ ਹੈ। ਕੋਈ ਵੀ ਇੰਡਸਟਰੀ ਦੇ ਇਸ਼ੂਜ਼ ਨੇ, ਚਾਹੇ ਉਹ ਸਿਵਿਕ ਇਸ਼ੂਜ਼ ਨੇ, ਚਾਹੇ ਲਾਅ ਐਂਡ ਆਰਡਰ ਦੇ ਇਸ਼ੂਜ਼ ਨੇ, ਚਾਹੇ ਇੰਡਸਟਰੀ ਦੀ ਡਿਵੈਲਪਮੈਂਟ ਵਾਸਤੇ ਨੇ, ਨਵੇਂ ਵੈਂਚਰਸ ਵਾਸਤੇ ਨੇ, ਉਹ ਸਾਰੇ ਇਸ਼ੂਜ਼ ਵਾਸਤੇ ਐਸੋਸੀਏਸ਼ਨ ਹੈਗੀ ਜਿਹੜੀ ਕਿ ਪ੍ਰੋਪਰ ਡਿਪਾਰਟਮੈਂਟਸ ਔਰ ਪਾਰਟਿਕੂਲਰ ਡਿਪਾਰਟਮੈਂਟਸ ਨਾਲ ਇੰਟਰੈਕਟ ਕਰਕੇ ਜੋ ਵੀ ਇਸ਼ੂਜ਼ ਨੇ, ਉਹਨਾਂ ਨੂੰ ਲੈ ਕੇ ਨਾਲ ਲੈ ਕੇ ਚੱਲਦੀ ਹੈ ਤੇ ਸਭ ਨੂੰ ਨਾਲ ਲੈ ਕੇ ਜਾ ਕੇ ਰਿਜ਼ੋਲਵ ਕਰਨ ਦੀ ਕੋਸ਼ਿਸ਼ ਕਰਦੀ ਹੈ।
ਪਿਛਲੇ ਸਾਲ ਦੇ ਕੁਝ ਇਸ਼ੂਜ਼ ਕਲੀਅਰ ਕਰਨਾ, ਕੋਈ ਟ੍ਰਾਂਸਪੇਰੈਂਸੀ ਕੀ ਦਿਖਾ ਸਕਦੇ ਹੋ?
ਕਾਫੀ ਇਸ਼ੂਜ਼ ਨੇ, ਜਿਸ ਤਰ੍ਹਾਂ ਅਸੀਂ ਪੀਐਸਆਈਸੀ ਸਾਡਾ ਜਿਹੜਾ ਬੇਸਿਕ ਏਜੰਸੀ ਹੈ ਜਿਹੜੀ ਦੇਖਦੀ ਹੈ, ਤੇ ਬਾਕੀ ਹੋਰ ਐਡਮਿਨਿਸਟ੍ਰੇਸ਼ਨ ਦੇ ਇਸ਼ੂਜ਼ ਨੇ ਜੋ ਕਿ ਅਸੀਂ ਰਿਜ਼ੋਲਵ ਕੀਤੇ ਨੇ ਤੇ ਨਾਲ ਇੰਡਸਟਰੀਜ਼ ਦੇ ਨਾਲ ਹੋ ਕੇ, ਨਾਲ ਰਲ ਕੇ ਅਸੀਂ ਸਾਰੇ ਇਸ਼ੂਜ਼ ਰਿਜ਼ੋਲਵ ਕਰਦੇ ਹਾਂ।
ਤੇ ਹੋਰ ਕਿਸ ਤਰ੍ਹਾਂ ਦੀ ਪ੍ਰੋਬਲਮ ਆ ਰਹੀ ਹੈ ਇੱਥੇ ਇੰਡਸਟਰੀ ਚਲਾਉਣ ਲਈ?
ਦੇਖੋ, ਇੰਡਸਟਰੀਜ਼ ਵਾਸਤੇ ਬਹੁਤ ਪ੍ਰੋਬਲਮਸ ਨੇ, ਇੱਕ ਪ੍ਰੋਬਲਮ ਨਹੀਂ ਹੈ। ਬੇਸਿਕਲੀ ਅਸੀਂ ਪ੍ਰੋਬਲਮਸ ਵੱਲ ਨਹੀਂ, ਅਸੀਂ ਸੋਲੂਸ਼ਨਸ ਵੱਲ ਜਾਈਦਾ ਹੈ। ਹੁਣ ਦੇਖੋ, ਕੋਈ ਵੀ ਅਸੀਂ ਜਦ ਚੀਜ਼ ਕਰ ਰਹੇ ਹਾਂ ਤੇ ਗਵਰਨਮੈਂਟ ਦੇ ਨਾਲ ਚੱਲ ਕੇ, ਕਈ ਪਾਲਿਸੀਜ਼ ਨੇ, ਕਈ ਪਾਲਿਸੀਜ਼ 'ਚ ਚੇਂਜਸ ਨੇ, ਕਈ ਪਾਲਿਸੀਜ਼ ਨੂੰ ਲੈ ਕੇ, ਕਈ ਪਾਲਿਸੀਜ਼ ਦੇ ਵਿੱਚ ਅਮੈਂਡਮੈਂਟਸ ਨੇ, ਉਹ ਸਾਰੀਆਂ ਚੀਜ਼ਾਂ ਅਸੀਂ ਰਲ ਕੇ ਕਰਕੇ ਦੇਖ ਕੇ ਜੋ ਵੀ ਹੋ ਸਕਦਾ ਸਭ ਦੇ ਹਿੱਤ ਵਾਸਤੇ, ਤਾਂ ਕਿ ਇੰਡਸਟਰੀ ਅੱਗੇ ਗਰੋ ਕਰੇ। ਇੰਡਸਟਰੀ ਗਰੋ ਕਰੇਗੀ ਤੇ ਆਪਣਾ ਸੂਬਾ, ਆਪਣਾ ਦੇਸ਼ ਆਪ ਹੀ ਗਰੋ ਕਰੇਗਾ।
ਤੇ ਸਰਕਾਰ ਦਾ ਤਾਲਮੇਲ ਵਧੀਆ ਸਰ ਤੁਹਾਡੇ?
ਸਰਕਾਰ ਦਾ ਤਾਲਮੇਲ ਬਹੁਤ ਅੱਛਾ ਹੈ ਜੀ। ਸਾਡੇ ਨਾਲ ਹਰ ਡਿਪਾਰਟਮੈਂਟ ਦਾ, ਸਰਕਾਰੀ ਡਿਪਾਰਟਮੈਂਟ ਦਾ ਤਾਲਮੇਲ ਅੱਛਾ ਹੈ। ਜਿੱਥੇ ਵੀ ਅਸੀਂ ਜਾ ਕੇ ਸਾਡੀ ਡਿਮਾਂਡਸ ਹੁੰਦੀਆਂ ਨੇ, ਸਾਡੀਆਂ ਜਿਹੜੀਆਂ ਵੀ ਕੋਈ ਗ੍ਰੀਵੈਂਸਿਸ ਨੇ, ਉਹ ਸੁਣੀਆਂ ਜਾਂਦੀਆਂ ਤੇ ਬੜੀ ਅੱਛੀ ਤਰੀਕੇ ਨਾਲ ਉਸ ਦਾ ਹੱਲ ਹੋ ਰਿਹਾ ਹੈ।
ਆਪਣੇ ਮੈਂਬਰਾਂ ਨੂੰ ਕੀ ਕਹਿਣਾ ਚਾਹੋਗੇ ਅੱਜ ਪਹਿਲੇ ਪ੍ਰੈਜ਼ੀਡੈਂਟ?
ਮੈਂਬਰਸ ਨੂੰ ਤੇ ਮੈਂਬਰਸ ਨੂੰ ਤੇ ਇਹੀ ਕਹਿ ਰਹੇ ਹਾਂ ਕਿ ਸਾਰੇ ਬਹੁਤ ਅੱਛੇ ਸਪੋਰਟ ਕਰ ਰਹੇ ਨੇ ਤੇ ਫਿਊਚਰ 'ਚ ਵੀ ਅੱਗੇ ਸਪੋਰਟ ਕਰਦੇ ਹਾਂ ਰਲ ਮਿਲ ਕੇ। ਦੇਖੋ, ਐਸੋਸੀਏਸ਼ਨ ਸਾਡਾ ਪਰਿਵਾਰ ਹੈ ਤੇ ਇੰਡਸਟਰੀ ਦੇ ਹਿੱਤ 'ਚ ਲੱਗੇ ਹੋਏ ਆ ਤੇ ਜਿਸ ਤਰ੍ਹਾਂ ਅੱਗੇ ਵੀ ਲੱਗੇ ਰਹਾਂਗੇ।
ਸਰ, ਜਿਹੜੀ ਇੰਡਸਟਰੀ ਹੈਗੀ ਹੈ, ਕਿਆ ਹੈ ਸਮਾਲ ਸਕੇਲ ਇੰਡਸਟਰੀ ਹੈ, ਕੋਈ ਲਾਰਜ ਇੰਡਸਟਰੀ ਹੈ, ਮਿਕਸ ਹੈਗੇ ਨੇ?
ਦੇਖੋ, ਮਿਕਸ ਨੇ ਜੀ ਇਹ।
ਠੀਕ ਹੈ।
ਭਾਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਹੈ। ਮੈਂ ਇੰਡਸਟਰੀਅਲ ਐਸੋਸੀਏਸ਼ਨ ਆਫ Mohali the PRO ਤੇ ਅਸੀਂ ਲੱਗੇ ਹੋਏ ਜੀ ਐਕਟੀਵਿਟੀ। ਪ੍ਰਧਾਨ ਜੀ ਜਿਵੇਂ ਦੱਸਿਆ, ਅਸੀਂ ਜੋ ਜੋ ਐਕਟੀਵਿਟੀ ਨੇ ਇਲੈਕਟ੍ਰਿਸਿਟੀ ਡਿਪਾਰਟਮੈਂਟ ਨਾਲ ਜਾ ਕੇ ਕੋਪ ਅਪ ਕੀਤਾ ਹੈ ਕਿ ਗਰਮੀਆਂ 'ਚ ਕੀ ਹੁੰਦਾ ਸੀ, ਇੱਥੇ ਪ੍ਰੋਬਲਮ ਆਉਂਦੀ ਸੀ ਇੰਡਸਟਰੀ ਏਰੀਆ 'ਚ। ਫਿਰ ਉਹ ਕੀ ਹੈ, ਉਹਨਾਂ ਦੀ ਪ੍ਰੈਫਰੈਂਸ ਸੀਗੀ ਕਿ ਰੈਜ਼ੀਡੈਂਸ਼ੀਅਲ ਏਰੀਆ ਨੂੰ ਪ੍ਰੈਫਰੈਂਸ ਦਿੱਤੀ ਜਾਵੇ। ਅਸੀਂ ਉਹ ਡਿਪਾਰਟਮੈਂਟ ਡਿਸਕਸ ਕਰਿਆ ਕਿ ਜਿਵੇਂ ਉਰੇ ਸਪੋਜ਼ ਕਰੋ ਤੁਸੀਂ ਇੱਕ ਅੱਧਾ ਘੰਟਾ ਵੀ ਬ੍ਰੇਕਡਾਊਨ ਆ ਗਿਆ, ਤਾਂ ਇੱਥੇ ਮੈਨ ਪਾਵਰਸ ਨੇ ਜਿਹੜੀਆਂ, ਇੱਕ ਇੱਕ ਬੰਦੇ ਕੋਲ ਕੋਈ ਪੰਦਰਾਂ ਵੀਹ ਨੇ, ਕਿਸੇ ਕੋਲ ਪੰਜਾਹ EMPLOYEE ਨੇ, ਤੇ ਉਹ ਮੈਨ ਪਾਵਰ ਦਾ ਜਿਹੜਾ ਲਾਸ ਹੈ, ਜੇ ਆਪਾਂ ਤੀਹ ਮਿੰਟ ਇਨਟੂ ਮਤਲਬ ਪੰਜ ਸੌ ਬੰਦਾ ਕਰ ਦਈਏ ਤਾਂ ਉਹ ਕਾਫੀ ਜ਼ਿਆਦਾ ਹੈ। ਅਸੀਂ ਉਹ ਡਿਸਕਸ ਕੀਤਾ ਡਿਪਾਰਟਮੈਂਟ ਨਾਲ, ਉਹ ਮੰਨੇ ਵੀ ਕਿ ਠੀਕ ਹੈ ਜੀ, ਉਹਨਾਂ ਦਾ ਸਹਿਯੋਗ ਸੀਗਾ ਤੇ ਉਹਨੇ ਸਾਡੀ ਗੱਲਾਂ ਸੁਣੀਆਂ ਤੇ ਉਹ ਇਹ ਵੀ ਕਿਹਾ ਕਿ ਅਸੀਂ ਤੁਹਾਡੀ ਜਿਹੜੀ ਵੀ ਮੈਨ ਪਾਵਰ ਦੀ ਇਸ਼ੂ ਹੈ, ਉਹ ਸੋਲਵ ਆਊਟ ਕਰਦੇ ਹਾਂ।
ਸਰ, ਇੰਡਸਟਰੀ ਦੇ ਵਿੱਚ ਬੇਸਿਕ ਤੁਹਾਨੂੰ ਕੀ ਪ੍ਰੋਬਲਮਸ ਜਿਹੜੀਆਂ ਹੈਗੀਆਂ, ਜਿਹਦੇ ਹਜੇ ਤੱਕ ਹੱਲ ਨਹੀਂ ਹੋ ਪਾਏ ਨੇ, ਜਿਹੜੀ ਕਾਫੀ ਲੰਬੇ ਸਮੇਂ ਤੋਂ ਚੱਲ ਰਹੀ ਹੈ?
ਨਹੀਂ, ਇੰਡਸਟਰੀ 'ਚ ਦੇਖੋ, ਇੱਕ ਤਾਂ ਅਹ, ਹਰ ਇੱਕ ਡ- ਮਤਲਬ ਇੰਡਸਟਰੀ ਅਲੱਗ-ਅਲੱਗ ਇਸ਼ੂਜ਼ ਨੇ। ਕੱਲੇ ਮੈਂ ਪਾਰਟਿਕੂਲਰ ਜਨਰਲ ਕਹਾਂ, ਕਿਸੇ ਨੂੰ ਐਮਐਸਐਮਈ ਹੈ, ਕੋਈ ਪੇਮੈਂਟ ਦੇ ਕਈਆਂ ਨੂੰ ਇਸ਼ੂਜ਼ ਨੇ, ਕਈਆਂ ਨੂੰ ਲੇਬਰ ਦੇ ਇਸ਼ੂਜ਼ ਨੇ, ਕੋਈ ਥੋੜਾ ਬਹੁਤਾ ਇਹ ਵੀ ਹੁੰਦਾ ਕਿ ਇਲੈਕਟ੍ਰਿਸਿਟੀ, ਪਰ ਅਸੀਂ ਉਹ ਕਰ ਰਹੇ ਹਾਂ ਕੋਪ ਅਪ ਡਿਪਾਰਟਮੈਂਟ ਕਿ ਇਸ਼ੂ ਸੋਲਵ ਆਊਟ ਹੋਣ।
ਤੇ ਪਹਿਲੀ ਏਜੀਐਮ ਕਿਸ ਤਰ੍ਹਾਂ ਰਹੀ ਤੁਹਾਡੇ ਸਾਹਮਣੇ, ਕੀ ਕਹਿਣਾ?
ਦੇਖੋ, ਅਸੀਂ ਸਟਾਰਟ ਕੀਤਾ ਸੀ, ਪਿਛਲੇ ਸਾਲ ਹੀ ਸਟਾਰਟ ਕੀਤਾ। ਸਾਡੀ ਦੇਖੋ, ਸਾਡੀ ਟੀਮ ਜਿਹੜੀ ਸਾਰੀ ਯੰਗ ਹੈ, ਅਸੀਂ ਉਹ ਕਰ ਰਹੇ ਹਾਂ ਜੀ। ਕੁਝ ਕਈ ਵਾਰ ਹੁੰਦਾ ਸਿੱਖਣ ਨੂੰ ਮਿਲਦਾ ਹੈ ਜਦੋਂ ਸਟਾਰਟ ਕਰਦੇ ਹਾਂ, ਕਈ ਵਾਰ ਨਹੀਂ ਪਤਾ ਹੁੰਦਾ ਕਿ ਅਸੀਂ ਕਿਹੜੇ ਸਟੈਪਸ ਲੈਣੇ ਆ, ਬਟ ਹੌਲੀ ਹੌਲੀ ਐਕਸਪੀਰੀਅੰਸ ਨਾਲ ਸਾਨੂੰ ਪਤਾ ਲੱਗ ਰਿਹਾ ਕਿ ਅਸੀਂ ਇਹ ਐਕਟੀਵਿਟੀ ਕਰਨੀ ਹੈ ਇੰਡਸਟਰੀ 'ਚ।
ਸਰ, ਜਿੱਦਾਂ ਕੋਈ ਨਵਾਂ ਇੰਡਸਟਰੀ ਦੇ ਵਿੱਚ ਆਇਆ, ਤੁਹਾਨੂੰ ਜੁਆਇਨ ਕਰਨਾ ਚਾਹੇ, ਉਹ ਕੀ ਕ੍ਰਾਈਟੇਰੀਆ ਉਹਦਾ, ਕਿਸ ਤਰੀਕੇ ਨਾਲ ਜੁਆਇਨ,
ਨਹੀਂ, ਉਹ ਅਸੀਂ ਉਹ ਸਭ ਨੂੰ welcome ਹੈ ਜੀ। ਜਿਹੜਾ ਇੰਡਸਟਰੀ 'ਚ ਕੋਈ ਇੱਥੇ ਕੰਮ ਕਰਦਾ, ਅਸੀਂ ਸਭ ਨੂੰ ਕਹਿੰਦੇ ਹਾਂ ਕਿ ਕੋਈ ਦਿੱਕਤ ਨਹੀਂ।
ਕੀ ਤਰੀਕੇ, ਕਿਸ ਤਰ੍ਹਾਂ ਤੁਹਾਨੂੰ ਨਾਲ ਕੰਟੈਕਟ ਕੀਤਾ ਜਾਂਦਾ, ਕਿਸ ਤਰੀਕੇ ਨਾਲ ਜੁਆਇਨਿੰਗ ਕਰਾਉਂਦੇ ਤੁਸੀਂ ਐਸੋਸੀਏਸ਼ਨ?
ਨਹੀਂ, ਸਾਡਾ ਇੱਕ ਸਟੈਂਡਰਡ ਫਾਰਮੈਟ ਹੈ ਜੀ, ਅਸੀਂ ਉਹ 'ਚ ਭਰ ਕੇ ਬੰਦਾ ਸਾਡੇ ਨਾਲ ਕੰਟੈਕਟ ਕਰ ਸਕਦਾ ਹੈ। ਸਾਡੇ ਮਤਲਬ ਅਹ, ਪ੍ਰਧਾਨ ਜੀ ਨੇ ਤੇ ਦੂਸਰੇ ਕੋਈ ਕੋਈ ਵੀ ਕਿਸੇ ਵੀ ਮੈਂਬਰ ਨਾਲ, ਮਤਲਬ ਕੋਰ ਕਮੇਟੀ ਦੇ ਮੈਂਬਰ ਨਾਲ ਕੰਟੈਕਟ ਕਰ ਸਕਦਾ, ਕੋਈ ਦਿੱਕਤ ਨਹੀਂ। ਅਸੀਂ ਸਰਕਾਰ ਅੱਗੇ ਇਹ ਇਸ਼ੂ ਰੱਖਣਾ ਚਾਹੁੰਦੇ ਹਾਂ ਕਿ ਜਿਹੜੇ ਰੈਂਟਡ ਮੈਂਬਰਸ ਨੇ, ਇੰਡਸਟਰੀ ਮੈਂਬਰਸ ਨੇ, ਉਹਨੂੰ ਸਰਕਾਰ ਵੱਲੋਂ ਕੋਈ ਮਤਲਬ ਰਿਜ਼ਰਵ ਪ੍ਰਾਈਸ ਹੈ ਜਿਹੜਾ ਗਵਰਨਮੈਂਟ ਦਾ ਕੋਈ ਵੀ ਰਿਜ਼ਰਵ ਪ੍ਰਾਈਸ ਹੈ, ਉਹਦੇ ਪਲਾਟ ਇਸ਼ੂ ਕੀਤੇ ਜਾਣ ਤਾਂ ਕਿ ਰੈਂਟ ਦੀ ਬੜਾ ਮਤਲਬ ਜਦੋਂ ਇੰਡਸਟਰੀ 'ਚ ਕੋਈ ਕੰਮ ਕਰਦਾ ਹੈ, ਉਹਨੂੰ ਸਭ ਤੋਂ ਜ਼ਿਆਦਾ ਦੁੱਖ ਦਾ ਰੈਂਟ ਹੀ ਹੈ।
ਸਰ ਜੀ ਸਰ।
ਰੈਂਟ ਹੀ ਇੱਥੇ ਜ਼ਿਆਦਾ ਨੇ, ਵੀਹ ਵੀਹ ਪੱਚੀ ਹਜ਼ਾਰ ਰੈਂਟ ਨੇ, ਤੇ ਫਿਰ ਉਹ ਇੰਡਸਟਰੀ ਜਿਹੜੇ ਸਮਾਲ ਸਕੇਲ ਇੰਡਸਟਰੀਜ਼ ਨੇ, ਉਹਦੇ ਲਈ ਦਿੱਕਤ ਹੈ ਤੇ ਅਸੀਂ ਉਹ ਇਸ਼ੂ ਕੌਪ ਅਪ ਕਰ ਰਹੇ ਹਾਂ ਕਿ
ਬਿਲਕੁਲ। ਤੁਹਾਡੀ ਜਿਹੜੀ ਆਪਣੀ ਬਾਡੀ ਹੈ, ਇਹਦੇ ਲਈ ਕੋਈ ਰਿਟਨ ਚ ਸਰਕਾਰ ਨਾਲ ਕੋਈ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਗਈ, ਕੋਈ ਮੈਮੋਰੰਡਮ ਵਗੈਰਾ ਦਿੱਤਾ ਗਿਆ?
ਨਹੀਂ, ਅਸੀਂ ਕੁਝ ਗਏ ਸੀਗੇ, ਪੀਆਈਸੀ ਡਿਪਾਰਟਮੈਂਟ ਕੋਲ ਗਏ ਸੀ, ਬਟ ਅੱਗੇ ਅਸੀਂ ਐਕਟੀਵਿਟੀ ਕਰਾਂਗੇ ਉਹਦੇ ਰਿਲੇਟਡ ਵੀ। ਉਸ ਤਾਂ ਅਸੀਂ ਆਪਣੇ ਵੱਲੋਂ ਕੁਝ ਤਾਂ ਮਤਲਬ ਜਿਹੜੇ ਮੈਂਬਰਸ ਨੇ ਮਿਲੇ ਆ ਇੱਕ ਵਾਰ ਜਾ ਕੇ, ਬਟ ਹੁਣ ਡਿਪਾਰਟਮੈਂਟ ਹਾਇਰ ਲੈਵਲ ਅਥਾਰਟੀ ਨਾਲ ਗੱਲ ਕਰਕੇ ਅਸੀਂ ਇਹ ਕੋਪ ਅਪ ਕਰਾਂਗੇ।
ਤੇ ਜੇ ਜਿੱਥੇ ਤੁਹਾਡੀ ਐਸੋਸੀਏਸ਼ਨ ਹੈ, ਫੇਸ ਨੌਂ ਦੀ ਗੱਲ ਕੀਤੀ ਜਾਵੇ, ਕਿੰਨੇ ਕੁ ਮਤਲਬ ਇੰਡਸਟਰੀਜ਼ ਇਸ ਤਰ੍ਹਾਂ ਦੇ ਹੋਣਗੇ ਜਿਹੜੇ ਔਨ ਰੈਂਟਡ ਹੋਣਗੇ, ਰੈਂਟ ਤੇ ਆਪਣਾ ਕਾਰੋਬਾਰ ਕਰਦੇ?
ਦੋ ਸੌ ਦੇ ਆਸ-ਪਾਸ ਨੌ ਫੇਸ ਇੰਡਸਟਰੀ ਏਰੀਆ ਮੈਂਬਰਸ ਨੇ ਜਿਹੜੇ ਰੈਂਟਡ ਨੇ।
ਤੇ ਟੋਟਲ ਇੰਡਸਟਰੀ ਕਿੰਨੀ ਹੈ?
Total industry, total industry.
Total ਕਿੰਨੇ ਇੰਡਸਟਰੀਜ਼ ਨੇ ਇੱਥੇ?
ਇੰਡਸਟਰੀਸਟ ਛੇ ਤੋਂ ਛੇ ਸੌ ਦੇ ਆਸ-ਪਾਸ ਹੈ ਜੀ।
ਮੇਰਾ ਨਾਮ ਸ਼ਿਵ ਕੁਮਾਰ ਹੈ, ਮੇਰੀ ਇੰਡਸਟਰੀ ਹੈ ਨੌ ਇੰਡਸਟਰੀ।
ਅਹ ਪ੍ਰਧਾਨ ਜੀ ਸਾਡੇ ਲੌਂਗੀਆ ਸਾਹਿਬ ਨੇ ਜਿਹੜਾ ਇਹ ਉਪਰਾਲਾ ਨਈ ਐਸੋਸੀਏਸ਼ਨ ਬਣਾ ਕੇ ਬਹੁਤ ਵਧੀਆ ਕੀਤਾ ਹੈ। ਜਿੰਨੀਆਂ ਇੰਡਸਟਰੀ ਦੀ ਪ੍ਰੋਬਲਮਸ ਆ ਰਹੀਆਂ ਸੀ, ਬੜੀ ਅੱਛੀ ਸੋਲੂਸ਼ਨ ਕੀਤਾ ਹੈ। ਅੱਜ ਉਸ ਚੀਜ਼ ਨੂੰ ਪੂਰਾ ਇੱਕ ਸਾਲ ਹੋ ਗਿਆ। ਅਸੀਂ ਧੰਨਵਾਦ ਕਰਦੇ ਹਾਂ ਬਹੁਤ ਬਹੁਤ ਪ੍ਰਧਾਨ ਜੀ ਦਾ, ਜਿਨ੍ਹਾਂ ਨੇ ਸਾਨੂੰ ਇੰਨਾ ਅੱਛਾ ਸਾਥ ਦਿੱਤਾ, ਹਰ ਪ੍ਰੋਬਲਮ ਸੋਲਵ ਕੀਤੀ ਸਾਡੀ। ਅਹ ਦੇਖੋ, ਜਦੋਂ ਕੰਮ ਕਰਦੇ ਹਾਂ, ਛੋਟੀ ਮੋਟੀ ਹਰ ਇੱਕ ਚੀਜ਼ ਪ੍ਰੋਬਲਮ ਕ੍ਰੀਏਟ ਹੁੰਦੀ ਹੀ ਰਹਿੰਦੀ ਤੇ ਉਹ ਸੋਲੂਸ਼ਨ ਇਹਨਾਂ ਨੇ ਬਹੁਤ ਅੱਛੇ ਦਿੱਤੇ ਤੇ ਨਾਲ ਖੜੇ ਹੋ ਰਹੇ ਹੈ ਤੇ ਅਸੀਂ ਉਮੀਦ ਕਰਦੇ ਹਾਂ ਅੱਗੇ ਵੀ ਸਾਡੇ ਨਾਲ ਇਦਾਂ ਹੀ ਖੜੇ ਰਹਿਣਗੇ। ਧੰਨਵਾਦ।